ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਇਆ ਦੋਸਤੋ, ਵੀਰ ਗਗਨ ਉਹਨਾਂ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕਿੱਤਾ, ਤੇ ਪਸ਼ੂ ਦੋਸਤੋ ਹਰ ਵਾਰ ਹਰ ਇੱਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 5-7 ਨਗ ਦਿਖਾਉਣੇ ਹੁੰਦੇ ਆ ਇਸ ਘਰੋਂ। ਅੱਜ ਵੀ ਇਸ ਵੀਡੀਓ ਦੇ ਵਿੱਚ ਟੋਟਲ 5 ਨਗ ਹੋਣਗੇ, 3 ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ 2 ਝੋਟੀਆਂ ਦਿਖਾਵਾਂਗੇ ਤੁਹਾਨੂੰ ਗੱਭਣ ਅੱਗੇ ਤਿਆਰੀ ਤੇ। ਇਹ ਟੋਟਲ 5 ਪਸ਼ੂ ਹੋਣਗੇ। ਸੋ ਪੰਜਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਗਗਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਢੋਟੀਆਂ ਕਰਨੀ ਆ ਦੋਸਤੋ, ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ 1 ਜੂਨ ਆ, ਤਰੀਕ ਤੁਸੀਂ ਨੋਟ ਕਰ ਲਓ ਤੇ ਟਾਈਮ ਸਮਾਂ ਦੋਸਤੋ ਕੋਈ 8:30 9 ਵਜੇ ਦਾ।
ਵੋਟਾਂ ਦਾ ਦਿਨ ਅੱਜ।
ਬਾਕੀ ਆ ਵੋਟਾਂ ਦਾ ਦਿਨ, ਇਲੈਕਸ਼ਨ ਦਾ ਦਿਨ ਹੈ। ਹੋਰ ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੇ?
ਬੜੀ ਕਿਰਪਾ ਗੁਰੂ ਅਮਰਦਾਸ ਦੀ।
ਤੇ ਹੋਰ ਫਿਰ ਮੈਂ ਕਿਹਾ ਵੋਟ ਵਾਟ ਪਾਉਣ ਦੀ
ਮੈਂ ਲਾਏ ਆ ਕਿ ਅੰਮ੍ਰਿਤਪਾਲ ਦੇ ਮੋਹਰ ਲਾਤੀ।
ਲਾਤੀ ਆ। ਬਹੁਤ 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 ਵਧਾਈਆਂ ਹੋਣ ਤੁਹਾਨੂੰ ਫਿਰ।
ਤੁਹਾਨੂੰ ਵਧਾਈਆਂ ਹੋਣ।
ਚੰਗੀ ਗੱਲ ਆ ਜੀ।
ਖਾਲਸੇ ਦੀ ਹਮੇਸ਼ਾ ਜਿੱਤ ਹੋਊਗੀ ਸੰਧੂ ਸਾਹਿਬ।
ਹੋਊਗੀ, ਹੋਊਗੀ ਜੀ, ਬਿਲਕੁਲ ਜੀ ਬਿਲਕੁਲ। ਮਾਲਕ ਸੱਚੇ ਪਾਤਸ਼ਾਹ ਮਿਹਰ ਕਰਨ ਤੇ ਕੁਝ ਚੰਗੇ ਰਿਜ਼ਲਟ, ਚੰਗੇ ਨਤੀਜੇ ਵੇਖਣ ਦੇ ਵਿੱਚ ਮਿਲਣ। ਤੇ ਸਾਰੇ ਵੀਰਾਂ ਨੂੰ ਅਪੀਲ ਆ, ਜਿਹੜੇ ਵੀਰ ਰਹਿ ਗਏ ਵੀਰ ਗਗਨ ਵਰਗੇ, ਤੇ ਉਹ ਵੀ ਵੋਟ ਵਾਟ ਪਾ ਆਉਣ ਭੱਜ ਕੇ।
ਬਸ ਸੰਧੂ ਸਾਹਿਬ ਚੱਲੇ ਆਪਾਂ ਵੀ ਵੀਡੀਓ ਪਾ ਕੇ, ਬਸ ਵੋਟ ਹੀ ਪਾਉਣੀ ਆਪਾਂ ਨਾ।
ਠੀਕ ਹੈ ਜੀ, ਠੀਕ ਹੈ।
ਵੀਰ ਮੇਰੇ ਸਾਰੇ ਵੱਧ ਚੜ ਕੇ ਪਾਓ, ਤਗੜੇ ਹੋ ਕੇ ਵੋਟ।
ਆ ਸਹੀ ਹੈ ਜੀ, ਸਹੀ ਆ।
ਹਾਂ ਹਾਂ ਹਾਂ
ਲੈ ਵੀ ਵੀਰ ਗਗਨ, ਚਲੋ ਇਲੈਕਸ਼ਨ ਦੇ ਦਿਨ ਆ, ਨਾਲ ਦੀ ਨਾਲ ਆਪਾਂ ਅੱਜ ਭੈਣ ਭਰਾਵਾਂ ਸੱਜਣਾਂ ਨੂੰ ਪਸ਼ੂ ਵੀ ਦਿਖਾਉਣੇ ਆ।
ਹਾਂਜੀ ਹਾਂਜੀ
ਅੱਜ ਟੋਟਲ ਆਪਣੇ ਕੋਲ 5 ਪਸ਼ੂ ਆ, 3 ਵਹਿੜਾਂ ਤੇ 2 ਝੋਟੀਆਂ ਨੇ।
ਹਾਂਜੀ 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 ਸੰਧੂ ਸਾਹਿਬ।
ਤੇ ਵੈਸੇ ਪਸ਼ੂ ਵਹਿੜਾਂ ਦੀ ਗੱਲ ਕਰਕੇ ਤਿੰਨੇ ਸੂਈਆਂ ਨੇ ਅੱਜ।
ਤਿੰਨੇ ਸੂਈਆਂ ਜੀ, ਤਿੰਨੇ ਸੂਈਆਂ ਸੰਧੂ ਸਾਹਿਬ, ਦੋ ਦੋ ਤਿੰਨ ਤਿੰਨ ਦਿਨਾਂ ਦੀਆਂ ਸੂਈਆਂ ਤਿੰਨੇ, ਨਾੜੂ ਨਾਲ ਬੱਚਿਆਂ ਦੇ ਤਿੰਨਾਂ ਦੇ।
ਠੀਕ ਹੈ ਜੀ,
ਹਾਂ, ਝੋਟੀਆਂ ਬਸ ਤਿਆਰੀ ਤੇ ਹੀ ਆ, ਦੋ ਦੋ ਚਾਰ ਚਾਰ ਦਿਨ ਹੀ ਲੈਣਗੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਸ਼ੁਰੂਆਤ ਪਹਿਲਾਂ ਵਹਿੜਾਂ ਤੋਂ ਕਰ ਲਾਂਗੇ। ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਇੱਕ ਜਰਸੀ ਦੀ ਨਗੀਨਾ ਨਾਗ ਆਇਆ।
ਹਾਂਜੀ ਹਾਂਜੀ
ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਜਰਸੀ ਵਹਿੜ ਖਰੀਦਣੀ ਆ, ਤੇ ਇਹ ਜਰਸੀ ਵਹਿੜ ਤੁਹਾਨੂੰ ਦਿਖਾ ਦਾਂਗੇ। ਬਾਕੀ ਕ੍ਰੋਸ ਅੰਗ ਦੇ ਵਿੱਚ ਹੋਰ ਵਹਿੜਾਂ ਨੇ, ਦੋਂਦੀ ਵਹਿੜ ਇੱਕ ਦਿਖਾਵਾਂਗੇ ਬਹੁਤ ਖੂਬਸੂਰਤ। ਲੈ ਵੀ ਵੀਰ ਗਗਨ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ ਜਰਸੀ ਤੋਂ।
ਹਾਂਜੀ ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਵੱਛੀ ਦਾ ਜੀ।
ਠੀਕ ਹੈ ਜੀ,
ਅੱਜ ਸੂਈ ਨੂੰ ਅੱਜ ਪੰਜਵਾਂ ਕੁ ਦਿਨ ਹੋ ਗਿਆ।
ਓਕੇ,
ਹੁਣ ਇਸ ਟਾਈਮ 13 14 13 14 ਤੇ ਚੱਲ ਰਹੀ ਆ।
ਠੀਕ ਹੈ ਜੀ,
ਹਾਂਜੀ, ਉਮੀਦ ਆਪਾਂ ਇਹ ਕਰਦੇ ਆ ਵੀ 16 17 16 17 ਆਰਾਮ ਨਾਲ ਸੌਖਾ ਦੇਈ ਜਾਊਗੀ।
ਠੀਕ ਹੈ ਜੀ।
ਬਾਹਲੀ ਜ਼ਿਆਦੀ ਚੰਗੀ ਵੱਛੀ ਆ, ਫਿਰ ਜਿਹਨੂੰ ਪਿਓਰ ਆਂਦੇ ਪਿਓਰ ਆ ਜੀ।
ਲਓ ਜੀ, ਠੀਕ ਹੈ ਜੀ।
ਹਾਂ, 13 14 ਦੇ 13 14 ਦੇ ਸੰਧੂ ਸਾਹਿਬ ਐ ਮਿੰਤੀ ਕਰਕੇ ਖੜੇ ਵੀਰ ਮੇਰਾ, ਆਪਣੇ ਚ ਉਹ ਕੰਮ ਨਹੀਂ ਤੁਹਾਨੂੰ ਪਤਾ ਹੈਗਾ।
ਹੁਣ 13 14 ਤੇ ਚੱਲਣ ਡਈ ਆ।
ਹਾਂ, ਦੁੱਧ ਦਾ ਨਹੀਂ ਝੂਠ ਹੋਊਗਾ
ਬਿਲਕੁਲ ਬਿਲਕੁਲ। ਲਓ ਜੀ, ਸੋ ਥਣ ਜਿਹੜਾ ਦੋਸਤੋ ਹਰ ਵਾਰ ਆਪਾਂ ਦੱਸ ਦਿੰਦੇ ਆ ਤੁਹਾਨੂੰ, ਕਿਉਂਕਿ ਬਹੁਤੇ ਵੀਰਾਂ ਨੇ ਦੂਰੋਂ ਨੇੜਿਓਂ ਆਉਣਾ। ਹੱਥੀ ਚਵਾਈ ਦਾ ਥਣ, ਮੁੱਠੀ ਥਣ।
ਸੰਧੂ ਸਾਹਿਬ, ਬਾਹਲੀ ਜ਼ਿਆਦੀ ਠੰਡੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਭਾਵੇਂ ਇੱਥੇ ਬਹਿ ਕੇ ਧਾਰਾਂ ਮਾਰੀ ਜਾਓ ਕਰਮਾਂ ਵਾਲੀਆਂ ਦੀਆਂ।
ਹੂੰ ਹੂੰ
ਇਹ ਨਹੀਂ ਵੀ ਉਹੋ ਜੀ ਕੋਈ ਉਹੋ ਜਿਹੀਆਂ ਹੋਣਗੀਆਂ।
ਲਓ ਜੀ।
ਤੁਹਾਨੂੰ ਪਤਾ ਉਹ ਜਿਹਾ ਆਪਾਂ ਪਹੂ ਗਰਮ ਲੈਂਦੇ ਹੀ ਨਹੀਂ ਆ, ਕਿ ਭੈਣ ਨੇ ਕਿਸੇ ਵੀਰ ਨੇ ਚੋਣਾ ਦਾ।
ਸਹੀ ਹੈ ਜੀ।
ਹਾਂ।
ਲਓ ਜੀ ਦੋਸਤੋ, ਠੀਕ ਆ ਜੀ, ਬਿਲਕੁਲ ਗੰਨੇ ਵਰਗੀ ਚਵਾਈ ਆਪਾਂ ਕਹਿ ਦਿੰਦੇ ਆ, ਪੋਲੀ ਆ, ਪੋਲੀ ਧਾਰ, ਮੋਟੀ ਗੰਨੇ ਵਰਗੀ ਚਵਾਈ ਆ। ਤੇ ਹਾਈਟ ਕੱਦ ਨਾਰਮਲੀ ਇੱਕ ਆਪਾਂ ਜਰਸੀ ਵਹਿੜਾਂ ਦੇਖਦੇ ਆ, ਉਮੀਦ ਵੀਰਾਂ ਦਾ ਵੀ ਚੰਗੀ ਕਰ ਸਕਦੇ ਆ ਆਪਾਂ। ਹੁਣ 13 ਕੁ ਲੀਟਰ ਤੇ ਚੱਲ ਰਹੀ ਆ, 13-14 ਲੀਟਰ ਤੇ। ਆ ਦੇਖੋ ਜੀ। ਅੱਛਾ ਗਗਨ, ਇਹਦੇ ਮਗਰ ਬੱਚਾ ਕੀ ਆ ਗਿਆ?
ਬੱਚਾ ਸੰਧੂ ਸਾਹਿਬ ਵੱਛਾ ਜੀ।
ਲਓ ਜੀ।
ਹਾਂਜੀ, ਤਿੰਨੇ ਵਹਿੜਾਂ ਤਿੰਨਾਂ ਦੇ ਮਗਰੀ ਵੱਛੇ ਆ ਜੀ। ਹਾਂ, ਤਿੰਨਾਂ ਦੇ ਵੱਛੇ ਆ।
ਠੀਕ ਆ ਜੀ। ਅੱਛਾ, ਦਿਨ ਇੱਕ ਵਾਰੀ ਫੇਰ ਰਿਪੀਟ ਕਰ ਦਈਏ।
ਸੰਧੂ ਸਾਹਿਬ ਅੱਜ ਪੰਜਵਾਂ ਦਿਨ ਹੋ ਗਿਆ ਜੀ।
ਪੰਜਵਾਂ ਦਿਨ।
ਹਾਂ, ਨਾੜੂ ਬੱਚੇ ਦੇ ਨਾਲ ਆਵੇ ਵੇਖ ਲਓ।
ਲਓ ਵੀ ਆ ਬੱਚਾ ਦੋਸਤੋ, ਬਿਲਕੁਲ ਬਦਾਮੀ ਕਲਰ ਆ, ਠੀਕ ਹੈ, ਜਰਸੀ ਬਰੀਡ ਦੇ ਵਿੱਚ ਹੀ ਮਗਰ ਬੱਚਾ, ਮੇਲ ਕਾਫ ਆ।
ਹਾਂਜੀ, ਆਵੇ ਨਾੜੂ ਨਾਲ ਜੋ ਵੇਖ ਲਓ। ਹਾਂ ਸੰਧੂ ਸਾਹਿਬ, ਜੇ ਨਾੜੂ ਨਾਲ ਹੋਊ ਤੇ ਨਾੜੂ ਨਾਲ ਦੱਸਿਆ ਜਾਊਗਾ।
ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ, ਉਹ ਕੰਮ ਆਪਾਂ ਨਹੀਂ ਕਰਨਾ ਲੋਕਾਂ ਵਾਲਾ।
ਤੇ ਗਗਨ, ਇਹ ਕਿੰਨੇ ਦੀ ਦੇ ਦਈਏ ਵੀਰ?
ਸੰਧੂ ਸਾਹਿਬ ਮੁੱਲ ਭਾਵੇਂ 55 ਕਰਾ ਲਓ, ਇਹ ਹਾਂ ਨਾ 52 ਦੀ ਹੋ ਜਾਊਗੀ।
ਹਾਂ, 52 ਦੀ।
ਹਾਂ,
ਲਓ ਵੀ 52,000 ਦੀ ਦੋਸਤੋ ਇਹ ਯੈਸ ਨੋ ਜਿਹੜੀ ਤੁਹਾਨੂੰ ਮਿਲ ਜੂਗੀ। ਤੇ ਬਾਕੀ ਛੋਟ ਛੱਪੇ ਇਹ ਨਹੀਂ ਵੀ ਇੱਕ ਅੱਧੇ ਪਸ਼ੂ ਦੇ ਵਿੱਚੋਂ, ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ ਸਾਰਿਆਂ ਦਾ ਵਿੱਚੋਂ ਮਾਨ ਤਾਨ ਹੋਊਗਾ, ਛੋਟ ਛੱਪਾ ਹੋਊ।
ਸਾਰਿਆਂ ਚ ਹੋਊ, ਸਾਰਿਆਂ ਚ ਹੋਊ ਸੰਧੂ ਸਾਹਿਬ।
ਲਓ ਜੀ,
ਸੰਧੂ ਸਾਹਿਬ ਭਾਵੇਂ 5 ਸਾਲਾਂ ਦਾ ਜਵਾਕ ਭਾਦੋ ਥੱਲੇ, ਇਹ ਨਹੀਂ ਵੀ ਕਿਸੇ ਨੂੰ ਲੱਤ ਮਾਰੂਗੀ ਕਰਮ ਵਾਲੀ, ਮਤਲਬ ਕੋਈ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂ
ਸਾਫ ਸੁਥਰੀ ਆ, ਠੰਡੀ ਧੀਰੀ ਆ ਦੋਸਤੋ, ਠੀਕ ਆ। ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ, ਬੜੀ ਪਿਆਰੀ।
ਸੰਧੂ ਸਾਹਿਬ ਦੋ ਦੰਦ ਵੱਛੀ ਆ ਜੀ।
ਲਓ ਵੀ ਦੋਂਦੀ ਵੱਛੀ ਆ, ਠੀਕ ਆ।
ਹਾਂ, ਕੂਲਾ ਹੀ ਆ ਬੱਚਾ ਵੀ ਇਹ ਵੀ,
ਤੇ ਬਿਲਕੁਲ ਲਵੀ ਜੀ ਵਹਿੜ ਆ ਦੋਸਤੋ, ਕੱਦ ਕਾਠੀ ਸੋਹਣਾ ਵਹਿੜ ਦਾ।
ਬਹੁਤ ਜ਼ਿਆਦੀ ਸੰਧੂ ਸਾਹਿਬ ਠੰਡੀ ਸੀਲ ਆ। ਇਹ ਨਹੀਂ ਵੀ ਕੋਈ ਕਰਮ ਵਾਲੀ ਕਿਸੇ ਨੂੰ ਛੱਡ ਮਾਰੂਗੀ ਜਾਂ ਕੁਛ ਕਰਨਗੀਆਂ, ਬਸ ਚਵਾਈ ਬਹੁਤ ਵਧੀਆ ਲੱਗੀ ਕਰਮ ਵਾਲੀਆਂ ਨੂੰ।
ਆ ਲਓ ਜੀ।
ਬਸ ਪੁੱਤ ਬਸ।
ਅੱਛਾ, ਅੱਜ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੰਧੂ ਸਾਹਿਬ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਲਓ ਵੀ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂ, ਥਣ ਬਹੁਤ ਵਧੀਆ ਲੱਗਾ ਸੰਧੂ ਸਾਹਿਬ।
ਸੋ ਹੱਥੀਂ ਚਵਾਈ ਦਾ ਥਣ ਤੇ ਸਭ ਤੋਂ ਅਹਿਮ ਗੱਲ ਜਿਹੜੀ ਆ ਦੋਸਤੋ, ਦੋਂਦੀ ਵੱਛੀ ਆ, ਪਿਓਰ ਦੋਂਦੀ ਵੱਛੀ ਆ।
ਹਾਂ
ਮੂੰਹ ਪੱਟ ਕੇ ਕੋਈ ਆਪਦਾ ਜਿੱਦਾਂ ਮਰਜ਼ੀ ਵੀਰ ਤਸੱਲੀ ਕਰ ਲੇ, ਠੀਕ ਆ। ਤੇ ਕੱਦ ਕਾਠੀ ਸੋਹਣਾ ਵੱਛੀ ਦਾ।
ਸੰਧੂ ਸਾਹਿਬ, ਕਈ ਵੇਲੇ ਵੀਰੋ ਕੋਈ ਵੀਰ ਭਰਾ ਦੂਰੋਂ ਆਉਂਦਾ, ਜੇ ਦੋਂਦੀ ਆ ਤੇ ਦੋਂਦੀ ਦੱਸੀ ਜਾਊਗੀ, ਇਹ ਨਹੀਂ ਇੱਥੇ ਆ ਕੇ ਮੁੜ ਕੇ ਚੌਗੀ ਹੋਵੇ ਤੇ ਆਪਣੇ ਮੂੰਹ ਤੇ ਦਾੜੀ ਆ।
ਸਹੀ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ ਨਾ।
ਲਓ ਵੀ ਦੋਸਤੋ, ਬਿਲਕੁਲ ਨਾੜੂ ਤੇ ਬੱਚੇ ਆ। ਇਹਦੇ ਮਗਰ ਵੀ ਬੱਚਾ ਸੀਗਾ ਜੀ।
ਵੱਛਾ ਜੀ ਵੱਛਾ,
ਲਓ ਜੀ, ਮਗਰ ਇਹਦੇ ਵੀ ਬੱਚਾ ਹੈ। ਸੋ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ ਦੋਸਤੋ, ਨਖੇੜ ਬੜਾ ਪਿਆਰਾ ਤੇ ਪੂਰੀ ਸਫਾਈ ਵਾਲੀ ਵੱਛੀ ਆ, ਜਿੰਨੀ ਵੀ ਆਪਾਂ ਕਹਿ ਲਈਏ ਪੂਰੀ ਸਫਾਈ ਵਾਲੀ ਆ।
ਬਹੁਤ ਜ਼ਿਆਦੀ ਠੰਡੀ ਆ। ਬਸ ਪੁੱਤ ਬਸ, ਭਾਵੇਂ ਇੱਥੇ ਸੰਧੂ ਸਾਹਿਬ ਬੈਠੇ ਰਹੋ, ਇਹ ਨਹੀਂ ਆ ਵੀ ਕਿਸੇ ਨੂੰ ਕੋਈ ਆਖੂ ਕਰਮ ਵਾਲੀ। ਹਾਂ
ਸੋ ਫੈਸ਼ਨ ਡਿਜ਼ਾਈਨ ਚੰਗਾ, ਜਿਵੇਂ ਆਪਾਂ ਕਹਿ ਦਈਏ ਵੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਲਵੀ ਵੱਛੀ ਆ। ਸੋ ਕਰਮਾਂ ਵਾਲੀ ਬਹੁਤ ਖੂਬਸੂਰਤ ਲੇਵਾ ਤੇ ਸੋਹਣੀ ਮਿਲਕਿੰਗ ਕਰਵਾ ਦੂਗੀ। ਤੇ ਹੁਣ ਗਗਨ ਬੌਲੇ ਤੋਂ ਬਾਹਰ ਹੀ ਆ ਗਈ ਆ।
ਸੰਧੂ ਸਾਹਿਬ ਭਾਵੇਂ ਬੌਲੇ ਸਮਝ ਲਓ ਜਾਂ ਬੌਲਿਓਂ ਬਾਹਰ ਸਮਝ ਲਓ।
ਅੱਛਾ ਜੀ।
ਹਾਂ, ਇਹ ਵੀਰ ਕੋਈ ਆਪਦੀ ਨਰਖ ਪਰਖ ਕਰ ਲੇ।
ਵੈਸੇ ਹੁਣ ਕਿੰਨਾ ਕੁ ਕਾਊਂਟ ਹੋਇਆ ਆਪਣੇ ਕੋਲ?
ਹੁਣ ਸੰਧੂ ਸਾਹਿਬ ਐ ਵੇਲੇ ਦੁੱਧ ਹੋਊਗਾ ਕੋਈ 16 ਕਿਲੋ ਜਾਂ ਆਪਣੀ 14 ਦੀ ਗਾਰੰਟੀ ਹੋਊਗੀ, ਹੋਊਗਾ 16 ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਦੁੱਧ ਸੰਧੂ ਸਾਹਿਬ ਉਮੀਦ ਤੋਂ ਆ ਵੀ 18 ਦੇ ਦੇ, 19 ਦੇ ਦੇ, ਕਰਮ ਵਾਲੀ ਠੰਡਾ ਦੇ ਦੂਗੀ ਦੁੱਧ।
ਲਓ ਵੀ। ਲਓ ਵੀ ਫਿਲਹਾਲ ਦੋਸਤੋ 14 ਕ ਕੋਈ ਵੀਰ ਬੌਲਾ ਕੱਚਾ ਬੌਲਾ ਮੰਨ ਲੈ, ਠੀਕ ਆ ਜੀ।
ਹਾਂ,
ਦੁੱਧ ਵੀਰਾਂ ਦਾ ਵੀ ਸੋਹਣਾ ਭਰਾ ਦਊਗੀ। ਬੱਚੀ ਬਹੁਤ ਪਿਆਰੀ ਆ, ਨੋ ਡਾਊਟ, ਠੀਕ ਆ, ਬਹੁਤ ਖੂਬਸੂਰਤ ਬੱਚੀ।
ਆਵੇ ਇਹਦਾ ਵੀ ਨਾਲ ਜਾਵੇ ਨਾੜੂ ਬੱਚੇ।
ਆਹ ਲਓ ਜੀ, ਠੀਕ ਆ, ਮਗਰ ਬੱਚਾ ਇਹਦੇ ਵੀ ਮੇਲ ਕਾਫ ਨਾੜੂ ਤੇ ਬੱਚੇ ਨੇ ਸਾਰੇ, ਠੀਕ ਆ ਜੀ।
ਹਾਂ
ਆਹ ਦੇਖੋ। ਲੈ ਵੀ ਵੀਰ ਗਗਨ ਦਾ ਮੁੱਲ ਕੀ ਕਰ ਦਾਂਗੇ ਫਿਰ, ਕਿੱਥੋਂ ਕੁ ਤੱਕ ਲੈਣ ਦੇਣਾ?
ਸੰਧੂ ਸਾਹਿਬ, ਇਹਦਾ ਮੁੱਲ ਭਾਵੇਂ 55 ਕਰਾ ਲਓ, ਹਾਂ ਨਾ ਹੀ 50 ਦੀ ਹੋ ਜੂਗੀ।
50 ਦੇ।
ਹਾਂ, ਉਹ ਚ ਛੋੜ ਹੋਊਗੀ ਬਸ।
ਠੀਕ ਆ ਜੀ, ਠੀਕ ਹੈ ਜੀ।
ਹਾਂ
ਲਓ ਦੋਸਤੋ, ਯੈਸ ਨੋ 50,000 ਦੀ ਮਿਲ ਜੂਗੀ। ਸੋ ਜਿਹੜੀ ਗੱਲ ਦੱਸਣ ਯੋਗ ਆ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਦੋਂਦੀ ਬੱਚੀ ਆ, ਫਸਟ ਟਾਈਮਰ ਆ।
ਸੰਧੂ ਸਾਹਿਬ, ਆਵੇ ਇਧਰਲੇ ਬੰਨੇ ਥਣ ਵਿਖਾਓ ਵੀਰਾਂ ਨੂੰ।
ਆਹ ਲਓ ਜੀ,
ਹਾਂ, ਥਣ ਬਾਹਲਾ ਜ਼ਿਆਦਾ ਸੋਹਣਾ ਲੱਗਾ ਵਾ।
ਠੀਕ ਹੈ ਜੀ, ਖੂਬਸੂਰਤ ਕੁਆਲਿਟੀ ਆ, ਜ਼ਰੂਰ ਹੱਥ ਪਾ ਸਕਦੇ ਜੇ। ਘਰੇਲੂ ਵੀਰ ਕਿਸੇ ਨੇ ਖਰੀਦਣੀ ਆ, ਘਰੇ ਰੱਖਣੀ ਚਾਹੁੰਦਾ, ਹੱਥ ਪਾ ਸਕਦੇ ਜੇ।
ਸੰਧੂ ਸਾਹਿਬ, ਆ ਗਈ ਆਪਣੇ ਤੋਂ ਝੁੰਗੀ ਵੈੜ।
ਤੇ ਅੱਛਾ ਜੀ,
ਹਾਂ, ਇਹਨੂੰ ਵੀ ਅੱਜ ਪੰਜਵੇਂ ਦਿਨ ਦੀ ਸੂਈ ਆ। ਇਹ ਵੀ ਐ ਪੂਰੀ ਠੰਡੀ ਸੀਲ ਆ, ਇਹ ਨਹੀਂ ਵੀ ਕੋਈ ਇਹਨੂੰ ਕੋਈ ਛੱਡ ਮਾਰੂਗੀ ਜਾਂ ਕੁਛ ਕਰੂਗੀ, ਮਤਲਬ ਹੀ ਕੋਈ ਨਹੀਂ।
ਇਹ ਚੌਵਾਂ ਪੰਜਾਂ ਦਿਨਾਂ ਦੀ ਸੂਈ ਹੈ ਵੀ।
ਅੱਜ ਪੰਜਵੇਂ ਦਿਨ ਦੀ, ਨਾੜੂ ਇਹਦੇ ਵੀ ਨਾਲ ਆ।
ਠੀਕ ਆ ਜੀ,
ਇੱਧਰ ਵੇਖ ਲਓ, ਵੰਗਾ ਪਾਉਣ ਤੋਂ ਬਿਨਾਂ ਹੀ ਭਾਵੇਂ ਚੋ, ਇਹ ਨਹੀਂ ਵੀ ਕਿਸੇ ਨੂੰ ਛੱਡ ਮਾਰੂਗੀ।
ਹਾਂ
ਕੋਈ ਵੀਰ ਮੇਰਾ ਕੇਵਲ ਸਿੰਗਾ ਆਂਦਾ ਵੀ ਸਿੰਗਾਂ ਵਾਲੀ ਆ, ਠੀਕ ਹੈ ਨਾ?
ਆਹ ਸਹੀ ਆ।
ਜਾਨਵਰ ਲੈਣੇ।
ਆ ਤੇ ਸੂਆ ਗਗਨ ਕਿੰਨਵਾਂ ਹੋਊਗਾ ਇਹ?
ਹਾਂਜੀ, ਸੂਆ ਸੰਧੂ ਸਾਹਿਬ ਦੂਜਾ, ਦੂਸਰਾ ਸੂਆ।
ਸੂਆ ਦੂਜਾ, ਦੂਜਾ ਸੂਆ, ਮਗਰ ਇਹਦੇ ਬੱਚਾ ਹੀ ਹੈ।
ਹਾਂ, ਮਗਰ ਇਹਦੇ ਵੀ ਵੱਛਾ ਹੀ ਆ, ਇਹਦੇ ਵੀ ਨਾੜੂ ਨਾਲ ਹੀ ਆ ਬੱਚੇ ਦੇ।
ਲੈ ਵੀ ਲਓ ਦੋਸਤੋ, ਤਿੰਨੇ ਵਹਿੜਾਂ ਤਾਜ਼ੀਆਂ ਸੂਈਆਂ, ਤਿੰਨਾਂ ਮਗਰ ਮੇਲ ਕਾਫਾ ਬੱਚੇ ਆ। ਤੋ ਇੱਕ ਇੱਕ ਦੋ ਦੋ ਧਾਰਾਂ ਵੀ ਵੀਰ ਮਾਰ ਕੇ ਦਿਖਾ ਰਿਹਾ ਨਾਲ ਦੀ ਨਾਲ, ਠੀਕ ਆ ਜੀ। ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਬਾਕੀ ਤੁਹਾਡਾ ਵੀ ਫਰਜ਼ ਬਣਦਾ ਹੈ, ਸੋ ਜਿਹੜੇ ਵੀਰ ਖਰੀਦਣ ਆ ਰਹੇ ਆ।
ਸੰਧੂ ਸਾਹਿਬ, ਆਪਾਂ ਹਰ ਵਾਰੀ ਇਹੋ ਗੱਲ ਕਹਿੰਦੇ ਆ ਵੀ ਮੁੜ ਕੇ ਲਾਮਾ ਨਾ ਦੋ, ਉਹਦੀ ਨਰਕ ਪਰਖ ਪੂਰੀ ਕਰੋ, ਠੀਕ ਆ?
ਬਿਲਕੁਲ ਜੀ, ਬਿਲਕੁਲ।
ਜੇ ਕੋਈ ਵੀਰ ਨਹੀਂ
ਸੋ 200, 400, 500 ਦਾ ਤੇਲ ਮੱਚਣਾ ਹੁੰਦਾ ਦੋਸਤੋ, ਤੇ 30, 50 50, 60 60 ਹਜ਼ਾਰ ਦੀਆਂ ਚੀਜ਼ਾਂ ਹੁੰਦੀਆਂ, ਠੀਕ ਹੈ ਜੀ।
ਮੈਂ ਨਾ ਸੰਧੂ ਸਾਹਿਬ,
ਤੇ ਹਾਂ
ਜੇ ਕੋਈ ਦੂਰੋਂ ਨਹੀਂ ਨਾ ਆ ਸਕਦਾ, ਆਪਦੀ ਵੀਡੀਓ ਕਾਲ ਤੇ ਦੋ ਟਾਈਮ ਚਵਾ ਕੇ ਕੰਡੇ ਨਾਲ ਦੁੱਧ ਬਣਾਓ, ਫੇਰ ਖੜੋ ਆਪਦੀ।
ਹਾਂ ਫਿਰ ਲੈ ਕੇ ਜਾਓ, ਸਹੀ ਹੈ।
ਹਾਂ
ਲਿਆਓ ਵੀਰ, ਖੋਲੋ ਇਹਨੂੰ ਵੀ। ਲਓ ਵੀ ਭਰਾਵੋ, ਬਾਕੀ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਕੱਦ ਇਹਦਾ ਉੱਚਾ, ਵੇਲ ਵੂਲ ਵੀ ਲੰਬੀ ਆ ਬੈਠ ਦੀ। ਦੂਜਾ ਸੂਆ ਸੂਈ ਆ, ਪੰਜਾਂ ਕੁ ਦਿਨਾਂ ਦਾ ਸਮਾਂ, ਮਗਰ ਮੇਲ ਕਾਫ ਆ। ਤੇ ਇਹ ਵੀ ਚੰਗੇ ਖਾਸੇ ਬੌਲੇ ਤੋਂ ਬਾਹਰ ਹੀ ਆ, ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਬੌਲੇ ਤੋਂ ਬਾਹਰ ਹੀ ਆਈ ਆ, ਠੀਕ ਆ। ਸੋ ਹਾਈਟ ਲੈਂਥ ਚੰਗੀ ਆ ਇਸ ਬੈੜ ਦੀ। ਥਣ ਥੁਣ ਜਿਹੜਾ ਦੋਸਤੋ ਮੈਨੂੰ ਲੱਗਦਾ ਵੀ ਇਸ ਵਾਰ ਤਿੰਨੇ ਬੈੜਾਂ ਹਰ ਵਾਰ ਤਕਰੀਬਨ ਸੋਹਣੀ ਕੁਆਲਿਟੀ ਦੀਆਂ ਹੁੰਦੇ ਪਸ਼ੂ, ਲੰਬੇ ਥਣ, ਮੁੱਠੀ ਮੁੱਠੀ ਥਣ, ਤੇ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਆ।
ਬਸ ਪਤਾ ਜੋ
ਬਾਕੀ ਭਰਾ ਭਰੂ ਕਾਫੀ ਸੋਹਣਾ, ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਾਂ ਹੀ ਦਿਖਾਈਆਂ
ਸੰਧੂ ਸਾਹਿਬ, ਜੇ ਆਪਾਂ ਮੰਨ ਲਓ ਜੇ ਚੀਜ਼ੀਆਂ ਨਾਲ ਚੋਇਆ ਤਾਂ ਫੇਰ ਫਾਇਦਾ ਕੀ ਪੈਸੇ ਲਾ ਕੇ ਵੀ, ਠੀਕ ਆ ਨਾ?
ਆ। ਸਹੀ ਹੈ ਜੀ, ਇਸੇ ਤਰ੍ਹਾਂ ਹੀ ਬਿਲਕੁਲ।
ਥਣ ਸਿਰ ਤੇ ਗਾਂ ਹੁੰਦੀ ਆ, ਜੇ ਘਰੇ ਜਾ ਕੇ ਹੀ ਆਪਾਂ ਲੜਦੇ ਰਹੇ ਚੀਜ਼ੀਆਂ ਨਾਲ ਚੋਣ ਤੋਂ, ਤਾਂ ਉਹਦਾ ਫਾਇਦਾ ਕੀ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਥਣ ਸਿਰ ਤੇ ਹੀ ਗਾਂ ਵਾ ਕਰਮਾਂ ਵਾਲੀ।
ਤੇ ਇਹ ਵੀਰ ਗਗਨ ਕਿੰਨੇ ਕੁ ਦੀ ਦੇ ਦਈਏ?
ਸੰਧੂ ਸਾਹਿਬ, ਇਹ ਜੈਸ ਨੋ ਹੀ 45 ਦੀ ਦੇਣੀ ਆਪਾਂ, ਜੈਸ ਨੋ ਹੀ 45 ਦੀ ਦੇਣੀ ਆ।
ਹਾਂਜੀ, 45 ਦੀ।
ਹਾਂ, ਉਹ ਚੋਂ ਛੋੜ ਹੋ ਜੂਗੀ ਕੋਈ 100 200।
ਲਓ ਵੀ, ਹਾਂ ਨਾ ਜਿਹੜੀ ਇਹ 45,000 ਦੀ ਹੈ ਭਰਾਵੋ।
ਦੁੱਧ ਇਹਦੇ ਥੱਲੇ ਵੀ 14 ਕਿਲੋ ਹੋਊਗਾ ਐ ਵੇਲੇ ਰੈਡੀ, ਬੋਲਾ ਹੀ ਆ।
ਆ ਲਓ ਜੀ।
ਜਿੱਦਾਂ ਮਰਜੀ ਸੰਧੂ ਸਾਹਿਬ ਭਾਵੇਂ ਲੱਗ ਆ ਕੇ ਇਹਦੇ ਕੈਮਰਾ ਥਣਾਂ ਦੇ ਨਾਲ ਜੋੜ ਦੋ, ਉਹ ਨਹੀਂ ਕੰਮ ਹੋਊਗਾ ਵੀ ਇਹ ਛੱਡ ਮਾਰੂਗੀ ਕਿਸੇ ਨੂੰ।
ਹਾਂ ਲਓ ਵੀ ਕਰੋ ਚੈੱਕ, ਠੀਕ ਆ। ਸੋ 45,000 ਦੀ ਭਰਾਵੋ ਇਹ ਮਿਲ ਜੂਗੀ ਤੁਹਾਨੂੰ। ਇਹ ਨਗ ਸੀਗੇ ਟੋਟਲ ਜਿਹੜੇ ਇਧਰੋਂ ਤਿੰਨ ਦਿਖਾਏ ਆਪਾਂ ਤੁਹਾਨੂੰ ਵਹਿੜਾਂ ਦੇ ਵਿੱਚ। ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਬਾਕੀ ਪਸੰਦ ਆਉਣਗੀਆਂ, ਰੇਟ ਪੜਤੇ ਦੋਸਤੋ ਜੈਨੂਅਨ ਆ, ਜਾਇਜ਼ ਆ ਤੇ ਬਿਲਕੁਲ ਤਾਜ਼ਾ ਸੂਆ, ਠੀਕ ਆ ਜੀ। ਪੰਜਾਂ ਪੰਜਾਂ ਚੌਂ ਚੌਂ ਦਿਨਾਂ ਦੀਆਂ ਇਹ ਸੂਈਆਂ ਨੇ, ਠੀਕ ਆ। ਤੇ ਕੋਈ ਵੀਰ ਆਪਦੀ ਦੋ ਟਾਈਮ ਚੋਲੇ ਚਾਹੇ ਚਾਰ ਟਾਈਮ ਚੋਲੇ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਬਣਦਾ, ਜਿੱਦਾਂ ਮਰਜ਼ੀ ਤਸੱਲੀ ਕਰੋ। ਇਧਰੋਂ ਓਕੇ ਵੀਰ ਗਗਨ, ਇਧਰਲੀ ਸਾਈਡ ਆਪਣੇ ਕੋਲ ਜਿਹੜੀ ਇੱਕ ਝੋਟੀ ਖੜੀ ਆ ਵੀਰ, ਇਹ ਗੱਬਣ ਝੋਟੀ ਆ ਗਈ ਆ।
ਹਾਂਜੀ ਹਾਂਜੀ। ਸੰਧੂ ਸਾਹਿਬ, ਦੂਜਾ ਸੂਆ ਸੂਣਾ ਜੀ ਇਹਨੇ, ਮੂੰਹੋਂ ਦੰਦੀ ਛਿੱਗੀ ਹੋ ਗਈ।
ਓਕੇ, ਠੀਕ ਹੈ ਜੀ,
ਪਹਿਲਾਂ ਦਾ ਰਿਕਾਰਡ ਇਹਦਾ 16 ਕਿਲੋ ਦਾ ਰਿਹਾ ਜੀ।
ਠੀਕ ਹੈ ਜੀ, ਹਾਂਜੀ, ਆਹ ਠੀਕ ਹੈ ਜੀ,
ਗੱਲਾਂ ਬਾਤਾਂ ਵਾਲਾ ਨਹੀਂ, ਸਹੀ ਮਾਇਨੇ ਚ ਰਿਹਾ ਵਾ। ਹਾਂ, ਪੱਕੀ ਗੱਲ ਆ। ਬਾਕੀ ਥਣ ਚੱਡਾ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗਾ, ਹਲੇ ਦਿਨ ਕੱਟੀ 7 ਜਾਂ 8 ਲੈ ਜਾਊਗੀ।
ਠੀਕ ਹੈ ਜੀ। ਲਓ ਦੋਸਤੋ, ਛਿੱਗੀ ਕੱਟੀ ਆ, ਦੂਜਾ ਸੂਆ, ਸੈਕੰਡ ਟਾਈਮਰ, ਦਿਨ 8-7 ਹਜੇ ਬਾਕੀ ਆ ਸੂਣ ਦੇ, ਠੀਕ ਆ। ਤੇ ਹਾਈਟ ਕੱਦ ਝੋਟੀ ਦਾ ਚੰਗਾ ਹੈ, ਵੱਡੇ ਕੱਦ ਕਾਠ ਦੇ ਵਿੱਚ, ਬਿਲਕੁਲ ਛੋਟਾ ਸਿੰਗ, ਠੀਕ ਆ। ਤੇ ਆਹ ਦੇਖੋ ਜੀ,
ਦਾਦਾ ਬਾਹਰ ਤੋਂ ਪਾਉਂਦਾ ਫਿਰ ਲਾਗੇ ਬਾਹਰ।
ਸੰਧੂ ਤੁਹਾਨੂੰ ਪਤਾ ਨਾ, ਚੰਗੇ ਜਾਨਵਰੀ ਦਾ ਆਪਾਂ ਨੂੰ ਇਸ਼ਕ ਪੂਰਾ ਇਹਦਾ।
ਬਿਲਕੁਲ ਜੀ ਬਿਲਕੁਲ,
ਪਤਾ ਕੀ ਆ, ਇਹ ਕੰਮ ਸ਼ੌਂਕ ਨਾਲ ਹੁੰਦੇ ਆ।
ਸ਼ੌਂਕ ਨਾਲ। ਅਬ ਜੋ ਦੋਸਤੋ ਝੋਟੀ ਪੂਰੀ ਦਰਸ਼ਨੀ ਆ, ਦਰਸ਼ਨੀ ਤੋਂ ਭਾਵ ਇਹ ਆ ਵੀ ਬਹੁਤ ਖੂਬਸੂਰਤ, ਚੌੜਾ ਪਿੱਠ ਪੁੜਾ, ਛੋਟਾ ਸਿੰਗ। ਇੱਕ ਵਾਰੀ ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾਉਣਾ ਥੋੜਾ ਨੇੜੇ ਤੋਂ, ਆਹ ਦੇਖਿਓ ਜਰਾ ਕੁ, ਇੱਧਰ ਵੇਖੋ ਵੀਰ ਗਗਨ, ਆਹ ਲਓ।
ਸੰਧੂ ਸਾਹਿਬ, ਦੂਜਾ ਸੂਆ ਸੂਣਾ, ਛਿੱਗੀ ਨਹੀਂ।
ਹਾਂ ਲਓ ਜੀ, ਸੋ ਕੁਆਲਿਟੀ ਆ, ਛੋਟਾ ਜਿਹਾ ਸਿੰਗ ਆ ਦੋਸਤੋ, ਠੀਕ ਹੈ ਜੀ।
ਹਾਂ, M29 ਦੀ ਆ ਸੰਧੂ ਸਾਹਿਬ ਇਹ।
ਬਿਲਕੁਲ ਜੀ ਬਿਲਕੁਲ। ਆਹ ਦੇਖੋ, ਇੱਕ ਵਾਰੀ ਫਰੰਟ ਤੋਂ ਦਿਖਾਈਏ ਵੀਰ ਗਗਨ, ਤੋਰਿਓ ਮਾੜਾ ਜਿਹਾ ਨੂੰ।
ਹਾਂ
ਆਹ ਦੇਖੋ ਜੀ, ਠੀਕ ਆ। ਸੋ ਬਿਲਕੁਲ ਲਿਸ਼ਕੂ ਲਿਸ਼ਕੂ ਪਿੰਡੇ ਦੇ ਵਿੱਚ ਆ ਦੋਸਤੋ, ਪਤਲੇ ਪਿੰਡੇ ਦੇ ਵਿੱਚ
ਸੰਧੂ ਸਾਹਿਬ, ਫੁਲਕਾਰੀ ਲਾ ਕੇ ਵੀ ਗੇੜਾ ਮਰਾ ਦੋ, ਕੋਈ ਵੀਰ ਆ ਨਾ ਆਖੇ ਲੱਸੀ ਆ।
ਆ। ਲੈ ਵੀ ਵੀਰ ਗਗਨ, ਇੱਕ ਵਾਰੀ ਹੋਰ ਤੋਰਦੇ ਆ ਇਹਨੂੰ ਫਿਰ। ਦੋਸਤੋ ਕੱਦ ਵੱਡਾ ਹੈ ਝੋਟੀ ਦਾ, ਸੋਹਣੇ ਪਿੱਠ ਪੁੜੇ ਦੇ ਵਿੱਚ। ਇੱਕ ਵਾਰੀ ਤੁਹਾਨੂੰ ਪੂਰਾ ਚੌੜਾ ਪਿੱਠ ਪੁੜਾ ਆਪਾਂ ਦਿਖਾ ਦਿੰਨੇ ਆ, ਪਤਲੇ ਪਿੰਡੇ ਦੇ ਵਿੱਚ, ਵਿਰਲ ਵੁਰਲ ਚੰਗੀ ਸਪੈਸ਼ਲ ਸੋਹਣੀ ਵਿਰਲ ਆ। ਹਜੇ 5 ਤੋਂ 7 ਦਿਨ, 8 ਦਿਨ ਘੱਟੋ ਘੱਟ ਵੀ ਤੁਸੀਂ ਆਈਡੀਆ ਮੰਨ ਕੇ ਸੌਦਾ ਕਰ ਲਿਓ।
ਸੰਧੂ ਸਾਹਿਬ, ਕੱਢ ਜੂਗੀ, ਕੱਢ ਜੂਗੀ। ਦੁੱਧ ਸੰਧੂ ਸਾਹਿਬ ਜ਼ਿਆਦਾ ਨਹੀਂ ਐ ਕਿ ਆਪਾਂ ਕਹਿੰਦੇ 16 17 18 ਕਿਲੋ ਦੁੱਧ ਸੌਖਾ ਭਰ ਦੂਗੀ ਕੱਟੀ, ਜਿਹੜਾ ਆਪਾਂ ਚੋ ਲੈਣਾ।
ਠੀਕ ਹੈ ਵੀਰੇ, ਠੀਕ ਆ। ਲਓ ਵੀ ਦੋਸਤੋ ਕਰੋ ਚੈੱਕ।
ਬਾਕੀ ਜਿਹੜੇ ਵੀਰਾਂ ਨੂੰ ਇਹਨਾਂ ਦੀ ਨਰਖ ਪਰਖ ਦਾ ਪਤਾ ਨਾ, ਉਹਨਾਂ ਨੇ ਮਿੰਟ ਲਾਉਣਾ।
ਸੋ ਸਹੀ ਹੈ ਜੀ।
ਚੱਲ ਸੂਈ ਨਹੀਂ ਤੇ ਮੈਂ ਲੈ ਮੈਂ 2 ਘੰਟਿਆਂ ਤੱਕ ਆ।
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ। ਸੋ ਬਖਾਲਾ ਬਹੁਤ ਸੋਹਣਾ, ਮੁੱਢ ਤੋਂ ਚੌਰਸ ਲੇਵਾ। ਬਾਕੀ ਵੰਡ ਵੁੰਡ ਆਪਸੀ ਥਣਾਂ ਦੀ ਤੁਹਾਨੂੰ ਇੱਕ ਵਾਰੀ ਥੋੜਾ ਆਪਾਂ ਫਰੰਟ ਤੋਂ ਵੀ ਦਿਖਾ ਦਈਏ। ਆਹ ਦੇਖੋ ਜੀ, ਹਵਾਨਾ ਲੇਵਾ ਦੋਸਤੋ, ਜਿੰਨੀ ਕਰਮਾਂ ਵਾਲੀ ਅੱਗੋਂ ਬਣੀ ਆ ਓਨੀ ਕੁ ਪਿੱਛੋਂ।
ਸੰਧੂ ਸਾਹਿਬ, ਐ ਮਗਰ ਲਿਆਓ ਕੈਮਰਾ ਇਹਦੇ। ਲਾਈ ਫਿਰਦੀ ਨਾ ਲੈਂਟਰ, ਇਹਨੂੰ ਆਂਦੇ ਲੈਂਟਰ।
ਹਾਂ, ਲੈਂਟਰ ਲੱਗਾ ਫਿਰਦਾ ਜੀ, ਠੀਕ ਆ। ਆਹ ਦੇਖੋ ਜੀ, ਐ ਬਿਲਕੁਲ ਦੋਨਾਂ ਪੱਟਾਂ ਦੇ ਸੰਨ ਦੇ ਵਿਚਕਾਰ।
ਤੁਹਾਨੂੰ ਪਤਾ ਸੰਧੂ ਸਾਹਿਬ, ਇਹਨੇ ਸਹੀ ਮਾਇਨੇ ਚ ਲਾਇਆ, ਗੱਲਾਂ ਬਾਤਾਂ ਨਾਲ ਨਹੀਂ ਲਾਇਆ।
ਹਾਂ, ਲੈ ਵੀ ਗਗਨ ਵੀਰ, ਝੋਟੀ ਚੰਗੀ ਆ ਤੇ M29 ਦੀ ਤੁਸੀਂ ਦੱਸ ਰਹੇ ਜੀ, ਮੂੰਹ ਛਿੱਗੀ ਆ।
ਹਾਂਜੀ, ਮੂੰਹੋਂ ਛੱਗੀ ਆ।
ਆਪਾਂ ਦੇ ਕਿੰਨੇ ਦੀ ਦਈਏ ਫਿਰ? ਹੂੰ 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 ਆ ਬਿਲਕੁਲ ਬਿਲਕੁਲ ਜਾਇਜ਼ ਕਰਨੀ ਆਪਾਂ ਗੱਲ।
ਵੇਚਣ ਨੂੰ ਇਹੋ ਜਿਹੀਆਂ ਝੋਟੀਆਂ 1.70 ਦੀਆਂ 65 ਦੀਆਂ ਵਿਕਦੀਆਂ ਵਾ, ਪਰ ਆਪਾਂ ਉਹ ਨਹੀਂ ਕਰਨਾ, ਆਪਾਂ 1.40 ਚੋਂ ਮਾਨਤਾਨ ਕਰਨਾ।
1.40 ਚ
ਹਾਂ, ਜੈਸ ਨੋ 1.35 ਦੀ ਦੇਣੀ ਆਪਾਂ।
1.35 ਦੀ,
ਹਾਂ, ਉਹ ਚੋਂ ਛੋੜ ਛੱਪਾ ਹੀ ਹੋਣਾ ਜਿਹੜਾ 200-400 ਬਸ।
ਠੀਕ ਆ।
ਹਾਂ, ਮੁੜ ਕੇ ਵੀਰ ਮੇਰਾ ਕੋਈ ਲਾ ਕੇ ਫੋਨ ਇਹ ਨਾ ਆਖੇ ਵੀ 1.10 ਲੱਲਾ 15 ਲੱਲਾ, ਉਹ ਕੰਮ ਨਾ ਕਰੇ।
ਲਓ ਵੀ ਦੋਸਤੋ, ਵੈਸੇ ਝੋਟੀ ਹੱਕ ਰੱਖਦੀ ਆ, ਬਾਕੀ ਸਾਰੇ ਵੀਰ ਖਿਡਾਰੀ ਆ, ਪਾਰਕੂ ਆ ਜਿਨ੍ਹਾਂ ਨੇ ਮਾਲ ਰੱਖਿਆ।
ਹਾਂ
ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਸੇ ਪਾਸੇ ਨਹੀਂ ਖੁੰਝੀਗੀ, ਸਿੰਗੀ ਸੁੰਗੀ ਤੋਂ ਲੈ ਕੇ ਪਿੱਠ ਪੁੜੇ ਤੋਂ ਲੈ ਕੇ। ਸੋ ਪੁੜੇ ਪੜੇ ਵੀ ਨਵਾਏ ਕਰਮ ਵਾਲੀ, 5 ਕੱਢ ਦੇ 4 ਕੱਢ ਦੇ, ਦਿਨ ਇੱਥੇ ਕਰਕੇ ਕਈ ਵਾਰ ਪਸ਼ੂ ਜੀ ਧਰਿਆ ਹੁੰਦਾ, ਪਸ਼ੂ ਕੱਢ ਵੀ ਜਾਂਦਾ।
ਬਸ ਜੀ ਬਸ।
ਬਹੁਤ ਖੂਬਸੂਰਤ ਝੋਟੀ ਆ, ਠੀਕ ਆ। ਸੋ ਕੋਈ ਭਰਾ ਛੱਡ ਕੇ ਨਹੀਂ ਜਾਂਦਾ, ਜਿਹਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਚੰਗੀ ਚੀਜ਼ ਖਰੀਦਣ ਦਾ ਚਾਹਵਾਨ ਆ, ਉਹਦੇ ਲਈ ਪਹਿਲ ਆ ਦੋਸਤੋ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਸਕਦੇ ਜੇ। ਬਹੁਤ ਖੂਬਸੂਰਤ ਝੋਟੀ M29 breed ਦੀ, ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਗਗਨ, ਇਹ ਤਾਂ ਆਪਣੇ ਕੋਲ ਝੋਟੀ ਹੈ ਇੱਕ ਲਾਸਟ ਵਿੱਚ ਜਿਹੜਾ ਇੱਧਰ ਨਗੀਨਾ ਆਹ ਲਖਿਆ ਲਕੋਗੇ।
ਸੰਧੂ ਸਾਹਿਬ, ਤੁਹਾਨੂੰ ਪਤਾ ਇੱਕ ਅੱਧਾ ਰੱਖ ਦਿੰਦੇ ਆਪਾਂ, ਇੱਕ ਅੱਧਾ ਪੇਨੀ ਕਰਕੇ ਰੱਖਣਾ ਪੈਂਦਾ।
ਹਾਂ
ਤੇ ਦਿਨ ਸੰਧੂ ਸਾਹਿਬ 7 ਜਾਂ 8 ਕੱਢ ਜੂਗੀ ਮੈਂ।
ਠੀਕ ਹੈ, ਠੀਕ ਹੈ। ਹਾਂ
ਸੂਆ ਇਹਦਾ ਦੂਜਾ ਹੀ ਆ, ਕੋਈ ਤੀਜਾ ਵੀ ਮੰਨ ਲੈ ਵੀਰ, ਆਪਾਂ ਨੂੰ ਕੋਈ ਚੱਕਰ ਨਹੀਂ। ਆਪਾਂ ਗੁੱਸਾ ਤੇ ਆਪਾਂ ਕਦੀ ਜ਼ਿੰਦਗੀ 'ਚ ਕੀਤਾ ਨਹੀਂ ਕਿਸੇ ਦਾ ਵੀਰੇ, ਠੀਕ ਆ, ਆਪਣੀ ਆ ਦੁਕਾਨਦਾਰੀ, ਠੀਕ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਆ। ਔਰ ਦੋਸਤੋ ਸੂਆ ਆਪਦੀ ਸਮਝ ਨਾਲ ਤੀਜਾ ਮੰਨ ਲਏ ਕੋਈ ਵੀਰ, ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਹੈ ਜੀ।
ਹਾਂ
ਆਪਦੀ ਸਮਝ ਨਾਲ ਸੌਦਾ ਕਰਨਾ ਹੁੰਦਾ ਤੁਸੀਂ। ਇਹ ਵੀ ਅਜੇ ਦਿਨ ਲੈਂਦੀ ਆ, ਹੈ ਪਤਲੇ ਪਿੰਡੇ ਦੇ ਵਿੱਚ ਆ, ਦਿਨ ਲੈਂਦੀ ਆ। ਸਿੰਗੀ ਸੁੰਗੀ ਬੜੀ ਵਧੀਆ ਇਹਦੀ, ਬਿਲਕੁਲ ਗੋਲਾਈ ਦੇ ਵਿੱਚ ਇੱਕ ਸਪਰਿੰਗ ਵਾਂਗੂ ਸਿੰਗ ਮੁੜਿਆ, ਬਿਲਕੁਲ ਸਪਰਿੰਗ ਵਾਂਗੂ।
ਸੰਧੂ ਸਾਹਿਬ, ਬਾਹਲੀ ਜ਼ਿਆਦੀ ਖੂਬਸੂਰਤ ਵਾ, ਬਾਹਲੀ ਜ਼ਿਆਦੀ ਚੰਗੀ ਹੈ।
ਹਾਂ
ਚਲੋ ਜਿਹੜੇ ਦਿਨ ਆ 7-8 ਕੱਢਦੀ ਹੋਈ ਵੀਰ ਸਾਂਭ ਲੂ ਖੜ ਕੇ।
ਆ ਜੀ, ਆ ਜੀ।
ਹਾਂ,
ਲਓ ਜੀ, ਠੀਕ ਆ ਜੀ। ਸੋ ਹਾਈਟ ਕੱਦ ਵੀ ਨਾਰਮਲ ਮੱਝਾਂ ਜਿੱਡਾ ਹੀ ਹੈ ਦੋਸਤੋ, ਜਿੱਡੀਆਂ ਆਪਾਂ ਨਾਰਮਲ ਹਰੇਕ ਥਾਂ ਤੋਂ ਮੱਝਾਂ ਝੋਟੀਆਂ ਵੇਖਦੇ ਆ। ਹਾਈਟ ਕੱਦ ਦੀ ਵੀ ਚੰਗੀ ਆ। ਬਾਕੀ 8 ਕੁ ਦਿਨ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਲਿਓ, 8 ਕੁ ਦਿਨ ਹਜੇ ਲੈ ਜੂਗੀ ਸੂਣ ਦੇ ਵਿੱਚ। ਢਿੱਲ ਕਾਫੀ ਆ ਲੇਵੇ ਦੇ ਵਿੱਚ।
ਬਣੂ ਬੜੀ ਬਣੂ ਬਹੁਤ ਜ਼ਿਆਦੀ ਸੰਧੂ ਸਾਹਿਬ।
ਹਾਂ
ਹਾਂ, ਬਹਾਨ ਵਾਲੇ ਵੱਟ ਕੱਢ ਜੂਗੀ।
ਬਿਲਕੁਲ ਜੀ ਬਿਲਕੁਲ। ਬਾਕੀ ਬਖਾਲਾ ਬਖੂਲਾ ਪੱਧਰ ਆ ਬਿਲਕੁਲ, ਬੈਕ ਸਾਈਡ ਤੋਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਪੱਧਰ ਬਖਾਲਾ, ਕੋਈ ਵਾਧ ਨਹੀਂ ਕੋਈ ਘਾਟ ਨਹੀਂ ਆ। ਦੇਖੋ ਜੀ, ਲਓ ਜੀ, ਠੀਕ ਆ।
ਬਿਰਲ ਬੁਰਲ ਬਹੁਤ ਸੋਹਣਾ ਸੰਧੂ ਸਾਹਿਬ। ਚੰਗੀ ਆ ਝੋਟੀ ਜਿੰਨੀ ਵੀ ਆ, ਸਾਫ ਸੁਥਰੀ। ਚਲੋ ਜੀ, ਜਿਹੜੇ ਦਿਨ ਕੱਢਦੀ ਆ ਪੰਜ ਸੱਤ ਕਰਮ ਵਾਲੀ, ਇਹੋ ਹੀ ਆ, ਬਾਕੀ ਹੈਗੀ ਬਹੁਤ ਜ਼ਿਆਦੀ ਚੰਗੀ ਆ।
ਹੂੰ ਹੂੰ ਲਓ ਵੀ ਮੱਝ ਦੋਸਤੋ ਇਹ ਵੀ ਚੰਗੀ ਆ, ਠੀਕ ਆ, ਪਸੰਦ ਆਉਣ ਵਾਲੀ ਆ। ਦਿਨ ਲੈ ਜੂ 8-7, ਲਾਏ ਬਣਾਏ ਸੋਹਣਾ ਪਈ ਹੈ, ਜੇ ਭਰੂਗੀ ਥੱਲਿਓਂ ਪੂਰਾ, ਠੀਕ ਆ ਜੀ। ਅਜੇ ਕਰਮਾਂ ਵਾਲੀ ਵਿਖਾਊਗੀ ਆਪਦਾ ਆਪ। ਤੇ ਇਹ ਗਗਨ ਕਿੰਨੇ ਕੁ ਦੀ ਫਿਰ ਹੁੰਦੀ ਆ?
ਸੰਧੂ ਸਾਹਿਬ ਮੁੱਲ ਭਾਵੇਂ 85 ਕਰ ਲਈਏ, 82 ਚ ਮਾਨ ਕਰ ਦਾਂਗੇ।
82 ਚੋਂ।
ਹਾਂ, 81 ਦੀ ਹੋ ਜੂਗੀ ਜੱਸ ਨੂੰ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਇਹ 81 ਦੀ ਜਿਹੜੀ ਆ ਯੈਸ ਨੋ ਹੁੰਦੀ ਆ। ਬਾਕੀ ਵਿੱਚੋਂ ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ ਕਿਸੇ ਭਰਾ ਦੇ ਆਏ ਗਏ ਦਾ, ਠੀਕ ਆ ਜੀ। ਸੋ ਛੋੜ ਛੱਪੇ ਹੁੰਦੇ ਰਹਿੰਦੇ ਆ, ਉਹ ਨਹੀਂ ਵੀਰ ਕੋਈ 200 400 500, ਠੀਕ ਆ।
ਸੰਧੂ ਸਾਹਿਬ ਪਿਆਰ ਖੱਟਿਆ, ਆਪਾਂ ਕੁਛ ਨਹੀਂ ਖੱਟਿਆ, ਵੀਰਾਂ ਭਰਾਵਾਂ ਦਾ ਪਿਆਰ ਹੀ ਆ, ਠੀਕ ਆ ਨਾ।
ਹਾਂ, ਮਾਣ ਤਾਣ ਜਿੰਨਾ ਵੀ ਆ ਖੁੱਲਾ ਕਰਾ ਲਿਓ। ਹਾਂ
ਏਡੇ ਏਡੇ ਬੱਚੇ ਸੰਧੂ ਸਾਹਿਬ ਜੰਮਦੇ ਕਿਤੇ ਦੁਨੀਆ ਤੇ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ
ਸੰਧੂ ਸਾਹਿਬ ਅਨਮੋਲ ਜੀ ਚੀਜ਼ ਆ, ਅਨਮੋਲ ਜਿਹਾ ਹੀਰਾ ਜਿਹਨੂੰ ਆਖ ਦਿੰਦੇ ਆ, ਉਹ ਸ਼ੈ ਆ।
ਹਾਂ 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 ਹਾਂ। ਹੋਰ ਭਾਊ ਜੀ ਠੀਕ ਠਾਕ?
ਠੀਕ ਠਾਕ।
ਚਲੋ ਵਧੀਆ, ਚੰਗੇ ਚਾਹੀਦੇ। ਤੇ ਦੂਜਾ ਲਈ ਆਈਏ ਫਿਰ ਪਸ਼ੂ ਲੱਭ ਲੱਭ ਕੇ ਹੁਣ।
ਹਾਂਜੀ ਹਾਂਜੀ, ਹੁਣ ਆਪਾਂ ਇਸੇ ਕੰਮ ਤੇ ਆ।
ਠੀਕ ਆ ਜੀ।
ਹਾਂਜੀ।
ਤੇ ਝੋਟੀ ਚੰਗੀ ਕੱਢੀ ਆ, ਵਧੀਆ ਚੰਗੀ ਆ, ਮਨਾਤੀ ਦੀ ਝੋਟੀ ਆ ਜੀ।
ਹਾਂ, ਝੋਟੀ ਚੰਗੀ ਨਸਲ ਦੀ ਝੋਟੀ ਆ ਤੇ ਟੀਕਾ ਵੀ ਚੰਗਾ ਭਰਾਇਆ ਨਾ।
ਹਾਂ ਤੇ ਠੀਕ ਆ। ਰਿਕਾਰਡ ਕੂੜ ਮਗਰਲੇ ਘਰ ਵਾਲਿਆਂ ਨੂੰ ਚੰਗਾ ਦੱਸਿਆ ਹੋਊਗਾ ਫਿਰ ਪਹਿਲਣ ਦਾ।
ਹਾਂਜੀ, 15 ਕਿਲੋ ਦਾ ਪਹਿਲਾਂ ਤੇ ਦੱਸਿਆ ਰਿਕਾਰਡ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ ਝੋਟੀ ਚੰਗੀ ਆ। ਵੈਸੇ ਮੋਹਰਾ ਬਰੀਡ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਨੇ, ਦੁੱਧ ਝੋਟੀਆਂ ਕੱਢ ਹੀ ਦਿੰਦੀਆਂ ਨੇ, ਠੀਕ ਆ। ਉੱਚੇ ਕੱਦ ਕਾਠ ਦੇ ਵਿੱਚ ਆ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਠੀਕ ਆ ਜੀ। ਇਹ ਨਹੀਂ ਵੀ ਜਿੰਨੇ ਪੈਸੇ ਜੇਬ 'ਚ ਪਾ ਕੇ ਲੈ ਕੇ ਆ ਰਹੇ ਜੇ ਤੇ ਇੱਥੇ ਆ ਕੇ ਕੋਈ ਵੀਰ ਇਤਰਾਜ਼ ਕਰੂਗਾ ਵੀ ਓਡੀ ਬਰਾਬਰ ਦੀ ਸ਼ੈ ਨਹੀਂ ਗੀ। ਪੂਰੀ ਚੌੜੇ ਪਿੱਠ ਪੁੱਠ ਦੇ ਵਿੱਚ ਸੋਹਣੀ ਕੱਟੀ ਆ, ਠੀਕ ਆ ਜੀ। ਸੋਹਣੀ ਝੋਟੀ ਆ, ਛਿੱਗੀ ਆ ਮੂੰਹੋਂ ਦੰਦੀ। ਤੇ ਇੱਧਰ ਵਹਿੜਾਂ ਦਿਖਾਈਆਂ ਨੇ ਤੁਹਾਨੂੰ ਆਪਾਂ ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰੋਂ, ਵੀਰ ਗਗਨ ਉਹਨਾਂ ਦੇ ਘਰੋਂ, ਠੀਕ ਆ। ਤੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੁੱਧ ਤੇ ਆ, ਠੀਕ ਆ। ਜਿੱਦਾਂ ਮਰਜ਼ੀ ਆਪਣੀ ਕੋਈ ਆਣ ਕੇ ਵੀਰ ਤਸੱਲੀ ਕਰ ਲੇ। ਤੇ ਹੋਰ ਜੀ ਭਾਊ ਜੀ ਕੋਈ ਗੱਲਬਾਤ?
ਵਧੀਆ ਵਧੀਆ ਸੰਧੂ ਸਾਹਿਬ,
ਠੀਕ ਹੈ ਜੀ,
ਗੱਲਬਾਤ ਕਿਰਪਾ ਸੰਧੂ ਸਾਹਿਬ ਭੱਜੇ ਆ ਖਲੋਤਾ ਹੀ
ਤੇਰੇ ਭਰਾ ਦੇ ਨਾਲ ਹੀ ਆ ਹਰ ਵੇਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਹੋਰ ਬਾਈ ਗਗਨ ਇੱਕ ਨੰਬਰ ਆਪਣੇ ਬੋਲ ਦਈਏ ਵੀਰ।
88475 07397।
ਹਾਂਜੀ, ਠੀਕ ਹੈ ਜੀ।
ਹਾਂਜੀ
ਅਬ ਦੋਸਤੋ ਇਹ ਨੰਬਰ ਆ ਵੀਰ ਗਗਨ ਦੇ, ਠੀਕ ਹੈ ਜੀ। ਪਸ਼ੂ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਕੋਈ 8-7 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਕਿੱਲੇ ਦੇ ਉੱਪਰ, ਇਸ ਫਾਰਮ ਦੇ ਉੱਪਰ। ਬਾਕੀ ਆਓ ਆਪਣੀ ਤਸੱਲੀ ਕਰੋ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ, ਪੈਸੇ ਖਰਚ ਕਰਨੇ ਆ। ਸੋ ਵਪਾਰ ਦਾ ਕੰਮ ਆ, ਭਾਊ ਗੁਰਮੇਲ ਸਿੰਘ ਹੋਣੀ ਤੇ ਚਾਹੇ ਵੀਰ ਗਗਨ ਹਰ ਵਾਰ ਕਹਿੰਦੇ ਵੀ ਆਪਣੀ ਤਸੱਲੀ ਕਰੋ। ਤੇ ਹਾਂ ਬਿਲਕੁਲ ਜੀ, ਬਿਲਕੁਲ
ਬਸ ਜੀ ਬਸ, ਨਰਕ ਫਰਕ ਕਰੋ ਪੂਰੀ ਆਪਦੀ ਵੀਰ ਮੇਰਾ। ਪਤਾ ਕੀ ਮੁੜ ਕੇ ਜਿਹੜਾ ਉਲਾਂਭਾ ਦੇਣਾ ਉਹ ਮਾੜਾ ਵਾ।
ਸਹੀ ਹੈ ਜੀ, ਸਹੀ ਹੈ,
ਹਾਂ, ਪੂਰਾ ਆਪਦਾ ਟੋਪ ਜਾ ਕੇ ਖੜੋ।
ਸਹੀ ਹੈ ਜੀ,
ਜਦੋਂ ਸੰਧੂ ਸਾਹਿਬ ਆਪਣੇ ਪਹੂ ਨੂੰ ਕੋਈ ਸ਼ੱਕ ਨਹੀਂ, ਆਪਾਂ ਨੂੰ ਕੋਈ ਧੁੜਕੂ ਨਹੀਂ, ਠੀਕ ਹੈ ਨਾ।
ਬਿਲਕੁਲ,
ਕੋਈ ਪਹੂ ਚ ਪਹੂ ਮਾੜਾ ਹੋਵੇ ਨਾ, ਉਹ ਆਪਾਂ ਪਹਿਲਾਂ ਦੱਸਾਂਗੇ।
ਹਾਂਜੀ ਬਿਲਕੁਲ ਵੀਰ।
ਹਾਂ।
ਲਓ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।